ਸਾਹਿਬ ਤੋਂ ਜਾਗ੍ਰਿਤੀ ਯਾਤਰਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾ ਪੁਰਬ ਨੂੰ ਸਮਰਪਿਤ ਇਹ ਜਾਗ੍ਰਿਤੀ ਯਾਤਰਾ ਨੌਂ ਸਟੇਟਾਂ ਦੇ ਵਿੱਚ ਹੁੰਦੀ ਹੋਈ ਪੰਜਾਬ ਪਹੁੰਚੇਗੀ। ਅੱਜ ਤੋਂ ਇਹਦੀ ਆਰੰਭਤਾ ਆ ਔਰ ਇਹ ਬਹੁਤ ਸੋਹਣਾ ਸਮਾਗਮ ਜਿਹੜਾ ਉਲੀਕਿਆ ਗਿਆ। ਪਿੱਛੇ ਤੁਸੀਂ ਫੌਜੀ ਬੈਂਡ ਦੀਆਂ ਤਸਵੀਰਾਂ ਦੇਖ ਸਕਦੇ ਹੋ ਔਰ ਇਹ ਇੱਥੋਂ ਜਿਹੜਾ ਆ ਗੁਰੂ ਕਾ ਬਾਗ Takht Sri Patna Sahib ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਇੱਥੋਂ ਸ਼ੁਰੂਆਤ ਹੋਏਗੀ ਔਰ ਸ਼ੁਰੂਆਤ ਕਰਕੇ ਇਹ ਪੂਰਾ ਮਾਰਚ ਜਿਹੜਾ ਆ ਇਹ ਨੌਂ ਸਟੇਟਾਂ ਦੇ ਵਿੱਚ ਆਏਗਾ ਔਰ ਅਕਤੂਬਰ ਦੇ ਅਖੀਰਲੇ ਮਹੀਨੇ ਇਹ ਪੰਜਾਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਆ ਉੱਥੇ ਇਹਦੀ ਸਮਾਪਤੀ ਹੋਏਗੀ। ਔਰ ਇਹ ਤਸਵੀਰਾਂ, ਬਹੁਤ ਸੋਹਣੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅਲੌਕਿਕ ਯਾਤਰਾ ਆ ਔਰ ਅਲੌਕਿਕ ਯਾਤਰਾ ਨੂੰ ਸਮਰਪਿਤ ਇਹ ਪੂਰਾ ਜਿਹੜਾ ਇੱਕ ਇਵੈਂਟ ਕ੍ਰੀਏਟ ਕੀਤਾ ਗਿਆ। ਤਸਵੀਰਾਂ ਸੋਹਣੀਆਂ ਨੇ ਔਰ ਗੁਰੂ ਕਾ ਬਾਗ ਇਸ ਲਈ ਚੁਣਿਆ ਗਿਆ ਆ, ਕਹਿੰਦੇ ਨੇ ਕਿ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੁੰਦਾ ਹੈ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਨੇ ਉਹ ਇਸ ਉਸ ਸਮੇਂ ਇੱਥੇ ਮੌਜੂਦ ਨਹੀਂ ਸਨ ਔਰ ਜਦੋਂ ਉਹ ਪਹਿਲੀ ਵਾਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਨੇ ਤਾਂ ਉਹ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਕੋਲ ਮਿਲੇ ਔਰ ਇੱਥੇ ਬਾਗ ਹੁੰਦਾ ਸੀਗਾ ਜਿਹੜਾ ਇਸ ਸਮੇਂ ਸੁੱਕ ਗਿਆ ਸੀਗਾ, ਪਰ ਗੁਰੂ ਦੇ ਆਉਣ ਦੇ ਨਾਲ ਇਹ ਬਾਗ, ਉਹਨਾਂ ਦੋਹਾਂ ਪਿਓ ਪੁੱਤ ਦੇ ਮਿਲਣ ਦੇ ਨਾਲ ਇਹ ਬਾਗ ਮੁੜ ਸੁਰਜੀਤ ਹੋ ਗਿਆ, ਹਰਾ ਹੋ ਗਿਆ ਔਰ ਇਹ ਤਸਵੀਰ ਜਿਹੜੀ ਆ ਤੁਹਾਡੇ ਸਾਹਮਣੇ ਆ। ਔਰ ਇਹ ਪਾਲਕੀ ਸਾਹਿਬ ਹੈ ਜਿਹੜੀ ਕਿ ਨੌਂ ਸਟੇਟਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੂੰ ਲੈ ਕੇ ਘੁੰਮੇਗੀ ਔਰ ਹਥਿਆਰ ਜਿਹੜੇ ਸ਼ਸਤਰ ਨੇ, ਗੁਰੂ ਸਾਹਿਬ ਦੇ ਸ਼ਸਤਰ ਜਿਹੜੇ ਨੇ ਉਹਨਾਂ ਨੂੰ ਵੀ ਹੈ। ਔਰ ਇਸ ਤੋਂ ਇਲਾਵਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਪਰਿਵਾਰ ਦੇ ਵੱਲੋਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦੀਆਂ, ਉਸ ਨੂੰ ਵੀ ਜਿਹੜਾ ਆ ਇਹਦੇ ਵਿੱਚ ਰੱਖਿਆ ਗਿਆ ਆ। ਹੱਥ ਲਿਖਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਹੁਕਮਨਾਮੇ ਨੇ ਉਹਨਾਂ ਨੂੰ ਵੀ ਰੱਖਿਆ ਗਿਆ ਹੈ। ਸੋ ਇਹ ਸੋਹਣੀ ਤਸਵੀਰ, ਸੋਹਣੀ ਪਾਲਕੀ ਜਿਹੜੀ ਹੈ ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਔਰ ਇੱਥੇ ਬਿਹਾਰ ਸਰਕਾਰ ਦੇ ਵੱਲੋਂ ਵੀ ਬਹੁਤ ਅਰੇਂਜਮੈਂਟ ਕੀਤੇ ਗਏ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪਟਨਾ ਸਰਕਾਰ ਜਿਹੜੀ ਹੈ ਉਹਨਾਂ ਦੇ ਵੱਲੋਂ ਵੀ ਅਰੇਂਜਮੈਂਟਸ ਜਿਹੜੇ ਨੇ ਉਹ ਕੀਤੇ ਗਏ ਨੇ। ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ, ਜਗਬਾਣੀ ਦੇ ਕੈਮਰਾ ਥਰੂ ਤੁਸੀਂ ਦੇਖ ਰਹੇ ਹੋ। ਔਰ ਇਹ ਬਹੁਤ ਜ਼ਰੂਰੀ ਹੈ ਕਿ ਇਹ ਹਿਊਮਨ ਰਾਈਟ ਲਈ ਦਿੱਤੀ ਗਈ ਦੁਨੀਆ ਦੇ ਵਿੱਚ ਪਹਿਲੀ ਸ਼ਹਾਦਤ ਹੈ ਔਰ ਉਸ ਨੂੰ ਦੁਨੀਆ ਤੱਕ ਲੈ ਕੇ ਜਾਣਾ, ਔਰ ਇਹ ਯਾਤਰਾ ਇਸ ਲਈ ਵੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ। ਮੈਂ ਹਰ ਇਸ ਯਾਤਰਾ ਦੇ ਨਾਲ ਸੰਬੰਧਿਤ ਹਰ ਚੀਜ਼ ਤੁਹਾਡੇ ਤੱਕ ਲੈ ਕੇ ਆਵਾਂਗਾ। ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਤਖਤ ਸ੍ਰੀ ਪਟਨਾ Takht Sri Patna Sahib ਤੋਂ ਜਾਗ੍ਰਿਤੀ ਯਾਤਰਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾ ਪੁਰਬ ਨੂੰ ਸਮਰਪਿਤ ਇਹ ਜਾਗ੍ਰਿਤੀ ਯਾਤਰਾ ਨੌਂ ਸਟੇਟਾਂ ਦੇ ਵਿੱਚ ਹੁੰਦੀ ਹੋਈ ਪੰਜਾਬ ਪਹੁੰਚੇਗੀ। ਅੱਜ ਤੋਂ ਇਹਦੀ ਆਰੰਭਤਾ ਆ ਔਰ ਇਹ ਬਹੁਤ ਸੋਹਣਾ ਸਮਾਗਮ ਜਿਹੜਾ ਉਲੀਕਿਆ ਗਿਆ। ਪਿੱਛੇ ਤੁਸੀਂ ਫੌਜੀ ਬੈਂਡ ਦੀਆਂ ਤਸਵੀਰਾਂ ਦੇਖ ਸਕਦੇ ਹੋ ਔਰ ਇਹ ਇੱਥੋਂ ਜਿਹੜਾ ਆ ਗੁਰੂ ਕਾ ਬਾਗ Takht Sri Patna Sahib ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਇੱਥੋਂ ਸ਼ੁਰੂਆਤ ਹੋਏਗੀ ਔਰ ਸ਼ੁਰੂਆਤ ਕਰਕੇ ਇਹ ਪੂਰਾ ਮਾਰਚ ਜਿਹੜਾ ਆ ਇਹ ਨੌਂ ਸਟੇਟਾਂ ਦੇ ਵਿੱਚ ਆਏਗਾ ਔਰ ਅਕਤੂਬਰ ਦੇ ਅਖੀਰਲੇ ਮਹੀਨੇ ਇਹ ਪੰਜਾਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਆ ਉੱਥੇ ਇਹਦੀ ਸਮਾਪਤੀ ਹੋਏਗੀ। ਔਰ ਇਹ ਤਸਵੀਰਾਂ, ਬਹੁਤ ਸੋਹਣੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅਲੌਕਿਕ ਯਾਤਰਾ ਆ ਔਰ ਅਲੌਕਿਕ ਯਾਤਰਾ ਨੂੰ ਸਮਰਪਿਤ ਇਹ ਪੂਰਾ ਜਿਹੜਾ ਇੱਕ ਇਵੈਂਟ ਕ੍ਰੀਏਟ ਕੀਤਾ ਗਿਆ। ਤਸਵੀਰਾਂ ਸੋਹਣੀਆਂ ਨੇ ਔਰ ਗੁਰੂ ਕਾ ਬਾਗ ਇਸ ਲਈ ਚੁਣਿਆ ਗਿਆ ਆ, ਕਹਿੰਦੇ ਨੇ ਕਿ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੁੰਦਾ ਹੈ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਨੇ ਉਹ ਇਸ ਉਸ ਸਮੇਂ ਇੱਥੇ ਮੌਜੂਦ ਨਹੀਂ ਸਨ ਔਰ ਜਦੋਂ ਉਹ ਪਹਿਲੀ ਵਾਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਨੇ ਤਾਂ ਉਹ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਕੋਲ ਮਿਲੇ ਔਰ ਇੱਥੇ ਬਾਗ ਹੁੰਦਾ ਸੀਗਾ ਜਿਹੜਾ ਇਸ ਸਮੇਂ ਸੁੱਕ ਗਿਆ ਸੀਗਾ, ਪਰ ਗੁਰੂ ਦੇ ਆਉਣ ਦੇ ਨਾਲ ਇਹ ਬਾਗ, ਉਹਨਾਂ ਦੋਹਾਂ ਪਿਓ ਪੁੱਤ ਦੇ ਮਿਲਣ ਦੇ ਨਾਲ ਇਹ ਬਾਗ ਮੁੜ ਸੁਰਜੀਤ ਹੋ ਗਿਆ, ਹਰਾ ਹੋ ਗਿਆ ਔਰ ਇਹ ਤਸਵੀਰ ਜਿਹੜੀ ਆ ਤੁਹਾਡੇ ਸਾਹਮਣੇ ਆ। ਔਰ ਇਹ ਪਾਲਕੀ ਸਾਹਿਬ ਹੈ ਜਿਹੜੀ ਕਿ ਨੌਂ ਸਟੇਟਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੂੰ ਲੈ ਕੇ ਘੁੰਮੇਗੀ ਔਰ ਹਥਿਆਰ ਜਿਹੜੇ ਸ਼ਸਤਰ ਨੇ, ਗੁਰੂ ਸਾਹਿਬ ਦੇ ਸ਼ਸਤਰ ਜਿਹੜੇ ਨੇ ਉਹਨਾਂ ਨੂੰ ਵੀ ਹੈ। ਔਰ ਇਸ ਤੋਂ ਇਲਾਵਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਪਰਿਵਾਰ ਦੇ ਵੱਲੋਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦੀਆਂ, ਉਸ ਨੂੰ ਵੀ ਜਿਹੜਾ ਆ ਇਹਦੇ ਵਿੱਚ ਰੱਖਿਆ ਗਿਆ ਆ। ਹੱਥ ਲਿਖਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਹੁਕਮਨਾਮੇ ਨੇ ਉਹਨਾਂ ਨੂੰ ਵੀ ਰੱਖਿਆ ਗਿਆ ਹੈ। ਸੋ ਇਹ ਸੋਹਣੀ ਤਸਵੀਰ, ਸੋਹਣੀ ਪਾਲਕੀ ਜਿਹੜੀ ਹੈ ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਔਰ ਇੱਥੇ ਬਿਹਾਰ ਸਰਕਾਰ ਦੇ ਵੱਲੋਂ ਵੀ ਬਹੁਤ ਅਰੇਂਜਮੈਂਟ ਕੀਤੇ ਗਏ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪਟਨਾ ਸਰਕਾਰ ਜਿਹੜੀ ਹੈ ਉਹਨਾਂ ਦੇ ਵੱਲੋਂ ਵੀ ਅਰੇਂਜਮੈਂਟਸ ਜਿਹੜੇ ਨੇ ਉਹ ਕੀਤੇ ਗਏ ਨੇ। ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ, ਜਗਬਾਣੀ ਦੇ ਕੈਮਰਾ ਥਰੂ ਤੁਸੀਂ ਦੇਖ ਰਹੇ ਹੋ। ਔਰ ਇਹ ਬਹੁਤ ਜ਼ਰੂਰੀ ਹੈ ਕਿ ਇਹ ਹਿਊਮਨ ਰਾਈਟ ਲਈ ਦਿੱਤੀ ਗਈ ਦੁਨੀਆ ਦੇ ਵਿੱਚ ਪਹਿਲੀ ਸ਼ਹਾਦਤ ਹੈ ਔਰ ਉਸ ਨੂੰ ਦੁਨੀਆ ਤੱਕ ਲੈ ਕੇ ਜਾਣਾ, ਔਰ ਇਹ ਯਾਤਰਾ ਇਸ ਲਈ ਵੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ। ਮੈਂ ਹਰ ਇਸ ਯਾਤਰਾ ਦੇ ਨਾਲ ਸੰਬੰਧਿਤ ਹਰ ਚੀਜ਼ ਤੁਹਾਡੇ ਤੱਕ ਲੈ ਕੇ ਆਵਾਂਗਾ। ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਤਖਤ ਸ੍ਰੀ ਪਟਨਾ Takht Sri Patna Sahib ਤੋਂ ਜਾਗ੍ਰਿਤੀ ਯਾਤਰਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾ ਪੁਰਬ ਨੂੰ ਸਮਰਪਿਤ ਇਹ ਜਾਗ੍ਰਿਤੀ ਯਾਤਰਾ ਨੌਂ ਸਟੇਟਾਂ ਦੇ ਵਿੱਚ ਹੁੰਦੀ ਹੋਈ ਪੰਜਾਬ ਪਹੁੰਚੇਗੀ। ਅੱਜ ਤੋਂ ਇਹਦੀ ਆਰੰਭਤਾ ਆ ਔਰ ਇਹ ਬਹੁਤ ਸੋਹਣਾ ਸਮਾਗਮ ਜਿਹੜਾ ਉਲੀਕਿਆ ਗਿਆ। ਪਿੱਛੇ ਤੁਸੀਂ ਫੌਜੀ ਬੈਂਡ ਦੀਆਂ ਤਸਵੀਰਾਂ ਦੇਖ ਸਕਦੇ ਹੋ ਔਰ ਇਹ ਇੱਥੋਂ ਜਿਹੜਾ ਆ ਗੁਰੂ ਕਾ ਬਾਗ ਤੱਕ ਸ੍ਰੀ ਪਟਨਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਇੱਥੋਂ ਸ਼ੁਰੂਆਤ ਹੋਏਗੀ ਔਰ ਸ਼ੁਰੂਆਤ ਕਰਕੇ ਇਹ ਪੂਰਾ ਮਾਰਚ ਜਿਹੜਾ ਆ ਇਹ ਨੌਂ ਸਟੇਟਾਂ ਦੇ ਵਿੱਚ ਆਏਗਾ ਔਰ ਅਕਤੂਬਰ ਦੇ ਅਖੀਰਲੇ ਮਹੀਨੇ ਇਹ ਪੰਜਾਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਆ ਉੱਥੇ ਇਹਦੀ ਸਮਾਪਤੀ ਹੋਏਗੀ। ਔਰ ਇਹ ਤਸਵੀਰਾਂ, ਬਹੁਤ ਸੋਹਣੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅਲੌਕਿਕ ਯਾਤਰਾ ਆ ਔਰ ਅਲੌਕਿਕ ਯਾਤਰਾ ਨੂੰ ਸਮਰਪਿਤ ਇਹ ਪੂਰਾ ਜਿਹੜਾ ਇੱਕ ਇਵੈਂਟ ਕ੍ਰੀਏਟ ਕੀਤਾ ਗਿਆ। ਤਸਵੀਰਾਂ ਸੋਹਣੀਆਂ ਨੇ ਔਰ ਗੁਰੂ ਕਾ ਬਾਗ ਇਸ ਲਈ ਚੁਣਿਆ ਗਿਆ ਆ, ਕਹਿੰਦੇ ਨੇ ਕਿ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੁੰਦਾ ਹੈ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਨੇ ਉਹ ਇਸ ਉਸ ਸਮੇਂ ਇੱਥੇ ਮੌਜੂਦ ਨਹੀਂ ਸਨ ਔਰ ਜਦੋਂ ਉਹ ਪਹਿਲੀ ਵਾਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਨੇ ਤਾਂ ਉਹ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਕੋਲ ਮਿਲੇ ਔਰ ਇੱਥੇ ਬਾਗ ਹੁੰਦਾ ਸੀਗਾ ਜਿਹੜਾ ਇਸ ਸਮੇਂ ਸੁੱਕ ਗਿਆ ਸੀਗਾ, ਪਰ ਗੁਰੂ ਦੇ ਆਉਣ ਦੇ ਨਾਲ ਇਹ ਬਾਗ, ਉਹਨਾਂ ਦੋਹਾਂ ਪਿਓ ਪੁੱਤ ਦੇ ਮਿਲਣ ਦੇ ਨਾਲ ਇਹ ਬਾਗ ਮੁੜ ਸੁਰਜੀਤ ਹੋ ਗਿਆ, ਹਰਾ ਹੋ ਗਿਆ ਔਰ ਇਹ ਤਸਵੀਰ ਜਿਹੜੀ ਆ ਤੁਹਾਡੇ ਸਾਹਮਣੇ ਆ। ਔਰ ਇਹ ਪਾਲਕੀ ਸਾਹਿਬ ਹੈ ਜਿਹੜੀ ਕਿ ਨੌ ਸਟੇਟਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੂੰ ਲੈ ਕੇ ਘੁੰਮੇਗੀ ਔਰ ਹਥਿਆਰ ਜਿਹੜੇ ਸ਼ਸਤਰ ਨੇ, ਗੁਰੂ ਸਾਹਿਬ ਦੇ ਸ਼ਸਤਰ ਜਿਹੜੇ ਨੇ, ਉਹਨਾਂ ਨੂੰ ਵੀ ਹੈ। ਔਰ ਇਸ ਤੋਂ ਇਲਾਵਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਪਰਿਵਾਰ ਦੇ ਵੱਲੋਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦੀਆਂ, ਉਸ ਨੂੰ ਵੀ ਜਿਹੜਾ ਆ ਇਹਦੇ ਵਿੱਚ ਰੱਖਿਆ ਗਿਆ ਆ। ਹੱਥ ਲਿਖਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਹੁਕਮਨਾਮੇ ਨੇ, ਉਹਨਾਂ ਨੂੰ ਵੀ ਰੱਖਿਆ ਗਿਆ ਹੈ। ਸੋ ਇਹ ਸੋਹਣੀ ਤਸਵੀਰ, ਸੋਹਣੀ ਪਾਲਕੀ ਜਿਹੜੀ ਹੈ, ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਔਰ ਇੱਥੇ ਬਿਹਾਰ ਸਰਕਾਰ ਦੇ ਵੱਲੋਂ ਵੀ ਬਹੁਤ ਅਰੇਂਜਮੈਂਟ ਕੀਤੇ ਗਏ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪਟਨਾ ਸਰਕਾਰ ਜਿਹੜੀ ਹੈ, ਉਹਨਾਂ ਦੇ ਵੱਲੋਂ ਵੀ ਅਰੇਂਜਮੈਂਟਸ ਜਿਹੜੇ ਨੇ ਉਹ ਕੀਤੇ ਗਏ ਨੇ। ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ, ਜਗਬਾਣੀ ਦੇ ਕੈਮਰਾ ਥਰੂ ਤੁਸੀਂ ਦੇਖ ਰਹੇ ਹੋ। ਔਰ ਇਹ ਬਹੁਤ ਜ਼ਰੂਰੀ ਹੈ ਕਿ ਇਹ ਹਿਊਮਨ ਰਾਈਟ ਲਈ ਦਿੱਤੀ ਗਈ ਦੁਨੀਆ ਦੇ ਵਿੱਚ ਪਹਿਲੀ ਸ਼ਹਾਦਤ ਹੈ ਔਰ ਉਸ ਨੂੰ ਦੁਨੀਆ ਤੱਕ ਲੈ ਕੇ ਜਾਣਾ, ਔਰ ਇਹ ਯਾਤਰਾ ਇਸ ਲਈ ਵੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ। ਮੈਂ ਹਰ ਇਸ ਯਾਤਰਾ ਦੇ ਨਾਲ ਸੰਬੰਧਿਤ ਹਰ ਚੀਜ਼ ਤੁਹਾਡੇ ਤੱਕ ਲੈ ਕੇ ਆਵਾਂਗਾ। ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਤਖਤ ਸ੍ਰੀ ਪਟਨਾ Takht Sri Patna Sahib ਤੋਂ ਜਾਗ੍ਰਿਤੀ ਯਾਤਰਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾ ਪੁਰਬ ਨੂੰ ਸਮਰਪਿਤ ਇਹ ਜਾਗ੍ਰਿਤੀ ਯਾਤਰਾ ਨੌ ਸਟੇਟਾਂ ਦੇ ਵਿੱਚ ਹੁੰਦੀ ਹੋਈ ਪੰਜਾਬ ਪਹੁੰਚੇਗੀ। ਅੱਜ ਤੋਂ ਇਹਦੀ ਆਰੰਭਤਾ ਆ ਔਰ ਇਹ ਬਹੁਤ ਸੋਹਣਾ ਸਮਾਗਮ ਜਿਹੜਾ ਉਲੀਕਿਆ ਗਿਆ। ਪਿੱਛੇ ਤੁਸੀਂ ਫੌਜੀ ਬੈਂਡ ਦੀਆਂ ਤਸਵੀਰਾਂ ਦੇਖ ਸਕਦੇ ਹੋ ਔਰ ਇਹ ਇੱਥੋਂ ਜਿਹੜਾ ਆ ਗੁਰੂ ਕਾ ਬਾਗ ਤੱਕ ਸ੍ਰੀ ਪਟਨਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਇੱਥੋਂ ਸ਼ੁਰੂਆਤ ਹੋਏਗੀ ਔਰ ਸ਼ੁਰੂਆਤ ਕਰਕੇ ਇਹ ਪੂਰਾ ਮਾਰਚ ਜਿਹੜਾ ਆ ਇਹ ਨੌ ਸਟੇਟਾਂ ਦੇ ਵਿੱਚ ਆਏਗਾ ਔਰ ਅਕਤੂਬਰ ਦੇ ਅਖੀਰਲੇ ਮਹੀਨੇ ਇਹ ਪੰਜਾਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਆ ਉੱਥੇ ਇਹਦੀ ਸਮਾਪਤੀ ਹੋਏਗੀ। ਔਰ ਇਹ ਤਸਵੀਰਾਂ, ਬਹੁਤ ਸੋਹਣੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅਲੌਕਿਕ ਯਾਤਰਾ ਆ ਔਰ ਅਲੌਕਿਕ ਯਾਤਰਾ ਨੂੰ ਸਮਰਪਿਤ ਇਹ ਪੂਰਾ ਜਿਹੜਾ ਇੱਕ ਇਵੈਂਟ ਕ੍ਰੀਏਟ ਕੀਤਾ ਗਿਆ। ਤਸਵੀਰਾਂ ਸੋਹਣੀਆਂ ਨੇ ਔਰ ਗੁਰੂ ਕਾ ਬਾਗ ਇਸ ਲਈ ਚੁਣਿਆ ਗਿਆ ਆ, ਕਹਿੰਦੇ ਨੇ ਕਿ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੁੰਦਾ ਹੈ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਨੇ ਉਹ ਇਸ ਉਸ ਸਮੇਂ ਇੱਥੇ ਮੌਜੂਦ ਨਹੀਂ ਸਨ ਔਰ ਜਦੋਂ ਉਹ ਪਹਿਲੀ ਵਾਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਨੇ ਤਾਂ ਉਹ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਕੋਲ ਮਿਲੇ ਔਰ ਇੱਥੇ ਬਾਗ ਹੁੰਦਾ ਸੀਗਾ ਜਿਹੜਾ ਇਸ ਸਮੇਂ ਸੁੱਕ ਗਿਆ ਸੀਗਾ, ਪਰ ਗੁਰੂ ਦੇ ਆਉਣ ਦੇ ਨਾਲ ਇਹ ਬਾਗ, ਉਹਨਾਂ ਦੋਹਾਂ ਪਿਓ ਪੁੱਤ ਦੇ ਮਿਲਣ ਦੇ ਨਾਲ ਇਹ ਬਾਗ ਮੁੜ ਸੁਰਜੀਤ ਹੋ ਗਿਆ, ਹਰਾ ਹੋ ਗਿਆ ਔਰ ਇਹ ਤਸਵੀਰ ਜਿਹੜੀ ਆ ਤੁਹਾਡੇ ਸਾਹਮਣੇ ਆ। ਔਰ ਇਹ ਪਾਲਕੀ ਸਾਹਿਬ ਹੈ ਜਿਹੜੀ ਕਿ ਨੌ ਸਟੇਟਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੂੰ ਲੈ ਕੇ ਘੁੰਮੇਗੀ ਔਰ ਹਥਿਆਰ ਜਿਹੜੇ ਸ਼ਸਤਰ ਨੇ, ਗੁਰੂ ਸਾਹਿਬ ਦੇ ਸ਼ਸਤਰ ਜਿਹੜੇ ਨੇ, ਉਹਨਾਂ ਨੂੰ ਵੀ ਹੈ। ਔਰ ਇਸ ਤੋਂ ਇਲਾਵਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਪਰਿਵਾਰ ਦੇ ਵੱਲੋਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦੀਆਂ, ਉਸ ਨੂੰ ਵੀ ਜਿਹੜਾ ਆ ਇਹਦੇ ਵਿੱਚ ਰੱਖਿਆ ਗਿਆ ਆ। ਹੱਥ ਲਿਖਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਹੁਕਮਨਾਮੇ ਨੇ, ਉਹਨਾਂ ਨੂੰ ਵੀ ਰੱਖਿਆ ਗਿਆ ਹੈ। ਸੋ ਇਹ ਸੋਹਣੀ ਤਸਵੀਰ, ਸੋਹਣੀ ਪਾਲਕੀ ਜਿਹੜੀ ਹੈ, ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਔਰ ਇੱਥੇ ਬਿਹਾਰ ਸਰਕਾਰ ਦੇ ਵੱਲੋਂ ਵੀ ਬਹੁਤ ਅਰੇਂਜਮੈਂਟ ਕੀਤੇ ਗਏ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪਟਨਾ ਸਰਕਾਰ ਜਿਹੜੀ ਹੈ, ਉਹਨਾਂ ਦੇ ਵੱਲੋਂ ਵੀ ਅਰੇਂਜਮੈਂਟਸ ਜਿਹੜੇ ਨੇ ਉਹ ਕੀਤੇ ਗਏ ਨੇ। ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ, ਜਗਬਾਣੀ ਦੇ ਕੈਮਰਾ ਥਰੂ ਤੁਸੀਂ ਦੇਖ ਰਹੇ ਹੋ। ਔਰ ਇਹ ਬਹੁਤ ਜ਼ਰੂਰੀ ਹੈ ਕਿ ਇਹ ਹਿਊਮਨ ਰਾਈਟ ਲਈ ਦਿੱਤੀ ਗਈ ਦੁਨੀਆ ਦੇ ਵਿੱਚ ਪਹਿਲੀ ਸ਼ਹਾਦਤ ਹੈ ਔਰ ਉਸ ਨੂੰ ਦੁਨੀਆ ਤੱਕ ਲੈ ਕੇ ਜਾਣਾ, ਔਰ ਇਹ ਯਾਤਰਾ ਇਸ ਲਈ ਵੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ। ਮੈਂ ਹਰ ਇਸ ਯਾਤਰਾ ਦੇ ਨਾਲ ਸੰਬੰਧਿਤ ਹਰ ਚੀਜ਼ ਤੁਹਾਡੇ ਤੱਕ ਲੈ ਕੇ ਆਵਾਂਗਾ। ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਤਖਤ ਸ੍ਰੀ ਪਟਨਾ Takht Sri Patna Sahib ਤੋਂ ਜਾਗ੍ਰਿਤੀ ਯਾਤਰਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾ ਪੁਰਬ ਨੂੰ ਸਮਰਪਿਤ ਇਹ ਜਾਗ੍ਰਿਤੀ ਯਾਤਰਾ ਨੌ ਸਟੇਟਾਂ ਦੇ ਵਿੱਚ ਹੁੰਦੀ ਹੋਈ ਪੰਜਾਬ ਪਹੁੰਚੇਗੀ। ਅੱਜ ਤੋਂ ਇਹਦੀ ਆਰੰਭਤਾ ਆ ਔਰ ਇਹ ਬਹੁਤ ਸੋਹਣਾ ਸਮਾਗਮ ਜਿਹੜਾ ਉਲੀਕਿਆ ਗਿਆ। ਪਿੱਛੇ ਤੁਸੀਂ ਫੌਜੀ ਬੈਂਡ ਦੀਆਂ ਤਸਵੀਰਾਂ ਦੇਖ ਸਕਦੇ ਹੋ ਔਰ ਇਹ ਇੱਥੋਂ ਜਿਹੜਾ ਆ ਗੁਰੂ ਕਾ ਬਾਗ Takht Sri Patna Sahib ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਇੱਥੋਂ ਸ਼ੁਰੂਆਤ ਹੋਏਗੀ ਔਰ ਸ਼ੁਰੂਆਤ ਕਰਕੇ ਇਹ ਪੂਰਾ ਮਾਰਚ ਜਿਹੜਾ ਆ ਇਹ ਨੌ ਸਟੇਟਾਂ ਦੇ ਵਿੱਚ ਆਏਗਾ ਔਰ ਅਕਤੂਬਰ ਦੇ ਅਖੀਰਲੇ ਮਹੀਨੇ ਇਹ ਪੰਜਾਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਆ ਉੱਥੇ ਇਹਦੀ ਸਮਾਪਤੀ ਹੋਏਗੀ। ਔਰ ਇਹ ਤਸਵੀਰਾਂ, ਬਹੁਤ ਸੋਹਣੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅਲੌਕਿਕ ਯਾਤਰਾ ਆ ਔਰ ਅਲੌਕਿਕ ਯਾਤਰਾ ਨੂੰ ਸਮਰਪਿਤ ਇਹ ਪੂਰਾ ਜਿਹੜਾ ਇੱਕ ਇਵੈਂਟ ਕ੍ਰੀਏਟ ਕੀਤਾ ਗਿਆ, ਤਸਵੀਰਾਂ ਸੋਹਣੀਆਂ ਨੇ। ਔਰ ਗੁਰੂ ਕਾ ਬਾਗ ਇਸ ਲਈ ਚੁਣਿਆ ਗਿਆ ਆ, ਕਹਿੰਦੇ ਨੇ ਕਿ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੁੰਦਾ ਹੈ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਨੇ ਉਹ ਇਸ ਉਸ ਸਮੇਂ ਇੱਥੇ ਮੌਜੂਦ ਨਹੀਂ ਸਨ ਔਰ ਜਦੋਂ ਉਹ ਪਹਿਲੀ ਵਾਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਨੇ ਤਾਂ ਉਹ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਕੋਲ ਮਿਲੇ ਔਰ ਇੱਥੇ ਬਾਗ ਹੁੰਦਾ ਸੀਗਾ ਜਿਹੜਾ ਇਸ ਸਮੇਂ ਸੁੱਕ ਗਿਆ ਸੀਗਾ, ਪਰ ਗੁਰੂ ਦੇ ਆਉਣ ਦੇ ਨਾਲ ਇਹ ਬਾਗ, ਉਹਨਾਂ ਦੋਹਾਂ ਪਿਓ ਪੁੱਤ ਦੇ ਮਿਲਣ ਦੇ ਨਾਲ ਇਹ ਬਾਗ ਮੁੜ ਸੁਰਜੀਤ ਹੋ ਗਿਆ, ਹਰਾ ਹੋ ਗਿਆ ਔਰ ਇਹ ਤਸਵੀਰ ਜਿਹੜੀ ਆ ਤੁਹਾਡੇ ਸਾਹਮਣੇ ਆ।
ਔਰ ਇਹ ਪਾਲਕੀ ਸਾਹਿਬ ਹੈ ਅ, ਜਿਹੜੀ ਕਿ ਨੌਂ ਸਟੇਟਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੂੰ ਲੈ ਕੇ ਘੁੰਮੇਗੀ ਔਰ ਹਥਿਆਰ ਜਿਹੜੇ ਸ਼ਸਤਰ ਨੇ, ਗੁਰੂ ਸਾਹਿਬ ਦੇ ਸ਼ਸਤਰ ਜਿਹੜੇ ਨੇ, ਉਹਨਾਂ ਨੂੰ ਵੀ ਹੈ। ਔਰ ਇਸ ਤੋਂ ਇਲਾਵਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਪਰਿਵਾਰ ਦੇ ਵੱਲੋਂ ਅ, ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦੀਆਂ, ਉਸ ਨੂੰ ਵੀ ਜਿਹੜਾ ਆ ਅ, ਇਹਦੇ ਵਿੱਚ ਰੱਖਿਆ ਗਿਆ ਆ। ਹੱਥ ਲਿਖਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਹੁਕਮਨਾਮੇ ਨੇ, ਉਹਨਾਂ ਨੂੰ ਵੀ ਰੱਖਿਆ ਗਿਆ ਹੈ। ਸੋ ਇਹ ਸੋਹਣੀ ਤਸਵੀਰ, ਸੋਹਣੀ ਪਾਲਕੀ ਜਿਹੜੀ ਹੈ, ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਔਰ ਇੱਥੇ ਬਿਹਾਰ ਸਰਕਾਰ ਦੇ ਵੱਲੋਂ ਵੀ ਬਹੁਤ ਅਰੇਂਜਮੈਂਟ ਕੀਤੇ ਗਏ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪਟਨਾ ਸਰਕਾਰ ਜਿਹੜੀ ਹੈ, ਉਹਨਾਂ ਦੇ ਵੱਲੋਂ ਵੀ ਅਰੇਂਜਮੈਂਟਸ ਜਿਹੜੇ ਨੇ ਉਹ ਕੀਤੇ ਗਏ ਨੇ। ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ, ਜਗਬਾਣੀ ਦੇ ਕੈਮਰਾ ਥਰੂ ਤੁਸੀਂ ਦੇਖ ਰਹੇ ਹੋ। ਔਰ ਇਹ ਬਹੁਤ ਜ਼ਰੂਰੀ ਹੈ ਕਿ ਇਹ ਹਿਊਮਨ ਰਾਈਟ ਲਈ ਦਿੱਤੀ ਗਈ ਦੁਨੀਆ ਦੇ ਵਿੱਚ ਪਹਿਲੀ ਸ਼ਹਾਦਤ ਹੈ ਔਰ ਉਸ ਨੂੰ ਦੁਨੀਆ ਤੱਕ ਲੈ ਕੇ ਜਾਣਾ, ਔਰ ਇਹ ਯਾਤਰਾ ਇਸ ਲਈ ਵੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ। ਮੈਂ ਹਰ ਇਸ ਯਾਤਰਾ ਦੇ ਨਾਲ ਸੰਬੰਧਿਤ ਹਰ ਚੀਜ਼ ਤੁਹਾਡੇ ਤੱਕ ਲੈ ਕੇ ਆਵਾਂਗਾ। ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਤਖਤ ਸ੍ਰੀ ਪਟ Takht Sri Patna Sahib ਤੋਂ ਜਾਗ੍ਰਿਤੀ ਯਾਤਰਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾ ਪੁਰਬ ਨੂੰ ਸਮਰਪਿਤ ਇਹ ਜਾਗ੍ਰਿਤੀ ਯਾਤਰਾ ਨੌਂ ਸਟੇਟਾਂ ਦੇ ਵਿੱਚ ਹੁੰਦੀ ਹੋਈ ਪੰਜਾਬ ਪਹੁੰਚੇਗੀ। ਅੱਜ ਤੋਂ ਇਹਦੀ ਆਰੰਭਤਾ ਆ ਔਰ ਇਹ ਬਹੁਤ ਸੋਹਣਾ ਸਮਾਗਮ ਜਿਹੜਾ ਉਲੀਕਿਆ ਗਿਆ। ਪਿੱਛੇ ਤੁਸੀਂ ਫੌਜੀ ਬੈਂਡ ਦੀਆਂ ਤਸਵੀਰਾਂ ਦੇਖ ਸਕਦੇ ਹੋ ਔਰ ਇਹ ਇੱਥੋਂ ਜਿਹੜਾ ਆ ਗੁਰੂ ਕਾ ਬਾਗ ਤੱਕ ਸ੍ਰੀ ਅ, ਪਟਨਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਇੱਥੋਂ ਸ਼ੁਰੂਆਤ ਹੋਏਗੀ ਔਰ ਸ਼ੁਰੂਆਤ ਕਰਕੇ ਇਹ ਪੂਰਾ ਮਾਰਚ ਜਿਹੜਾ ਆ ਅ, ਇਹ ਨੌਂ ਸਟੇਟਾਂ ਦੇ ਵਿੱਚ ਆਏਗਾ ਔਰ ਅਕਤੂਬਰ ਦੇ ਅਖੀਰਲੇ ਮਹੀਨੇ ਇਹ ਪੰਜਾਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਅ, ਜਿਹੜਾ ਆ ਉੱਥੇ ਇਹਦੀ ਸਮਾਪਤੀ ਹੋਏਗੀ। ਔਰ ਇਹ ਤਸਵੀਰਾਂ, ਬਹੁਤ ਸੋਹਣੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅ, ਅਲੌਕਿਕ ਯਾਤਰਾ ਆ ਔਰ ਅਲੌਕਿਕ ਯਾਤਰਾ ਨੂੰ ਸਮਰਪਿਤ ਇਹ ਪੂਰਾ ਅ, ਜਿਹੜਾ ਇੱਕ ਇਵੈਂਟ ਕ੍ਰੀਏਟ ਕੀਤਾ ਗਿਆ ਹੈ। ਤਸਵੀਰਾਂ ਸੋਹਣੀਆਂ ਨੇ ਔਰ ਇਹ ਗੁਰੂ ਕਾ ਬਾਗ ਇਸ ਲਈ ਚੁਣਿਆ ਗਿਆ ਆ, ਕਹਿੰਦੇ ਨੇ ਕਿ ਅ, ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੁੰਦਾ ਹੈ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਨੇ ਉਹ ਇਸ ਉਸ ਸਮੇਂ ਇੱਥੇ ਮੌਜੂਦ ਨਹੀਂ ਸਨ ਔਰ ਜਦੋਂ ਉਹ ਪਹਿਲੀ ਵਾਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਨੇ ਤਾਂ ਉਹ ਗੁਰੂ ਕਾ ਬਾਗ ਅ, ਗੁਰਦੁਆਰਾ ਸਾਹਿਬ ਦੇ ਕੋਲ ਮਿਲੇ ਔਰ ਇੱਥੇ ਬਾਗ ਹੁੰਦਾ ਸੀਗਾ ਜਿਹੜਾ ਇਸ ਸਮੇਂ ਸੁੱਕ ਗਿਆ ਸੀਗਾ, ਪਰ ਗੁਰੂ ਦੇ ਆਉਣ ਦੇ ਨਾਲ ਇਹ ਬਾਗ, ਉਹਨਾਂ ਦੋਹਾਂ ਪਿਓ ਪੁੱਤ ਦੇ ਮਿਲਣ ਦੇ ਨਾਲ ਇਹ ਬਾਗ ਮੁੜ ਸੁਰਜੀਤ ਹੋ ਗਿਆ, ਹਰਾ ਹੋ ਗਿਆ ਔਰ ਇਹ ਤਸਵੀਰ ਜਿਹੜੀ ਆ ਤੁਹਾਡੇ ਸਾਹਮਣੇ ਆ। ਔਰ ਇਹ ਪਾਲਕੀ ਸਾਹਿਬ ਹੈ ਅ, ਜਿਹੜੀ ਕਿ ਨੌਂ ਸਟੇਟਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੂੰ ਲੈ ਕੇ ਘੁੰਮੇਗੀ ਔਰ ਹਥਿਆਰ ਜਿਹੜੇ ਸ਼ਸਤਰ ਨੇ, ਗੁਰੂ ਸਾਹਿਬ ਦੇ ਸ਼ਸਤਰ ਜਿਹੜੇ ਨੇ, ਉਹਨਾਂ ਨੂੰ ਵੀ ਹੈ। ਔਰ ਇਸ ਤੋਂ ਇਲਾਵਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਪਰਿਵਾਰ ਦੇ ਵੱਲੋਂ ਅ, ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦੀਆਂ, ਉਸ ਨੂੰ ਵੀ ਜਿਹੜਾ ਆ ਅ, ਇਹਦੇ ਵਿੱਚ ਰੱਖਿਆ ਗਿਆ ਆ। ਹੱਥ ਲਿਖਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਹੁਕਮਨਾਮੇ ਨੇ, ਉਹਨਾਂ ਨੂੰ ਵੀ ਰੱਖਿਆ ਗਿਆ ਹੈ। ਸੋ ਇਹ ਸੋਹਣੀ ਤਸਵੀਰ, ਸੋਹਣੀ ਪਾਲਕੀ ਜਿਹੜੀ ਹੈ, ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਔਰ ਇੱਥੇ ਬਿਹਾਰ ਸਰਕਾਰ ਦੇ ਵੱਲੋਂ ਵੀ ਬਹੁਤ ਅਰੇਂਜਮੈਂਟ ਕੀਤੇ ਗਏ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪਟਨਾ ਸਰਕਾਰ ਜਿਹੜੀ ਹੈ, ਉਹਨਾਂ ਦੇ ਵੱਲੋਂ ਵੀ ਅਰੇਂਜਮੈਂਟਸ ਜਿਹੜੇ ਨੇ ਉਹ ਕੀਤੇ ਗਏ ਨੇ। ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ, ਜਗਬਾਣੀ ਦੇ ਕੈਮਰਾ ਥਰੂ ਤੁਸੀਂ ਦੇਖ ਰਹੇ ਹੋ। ਔਰ ਇਹ ਬਹੁਤ ਜ਼ਰੂਰੀ ਹੈ ਕਿ ਇਹ ਹਿਊਮਨ ਰਾਈਟ ਲਈ ਦਿੱਤੀ ਗਈ ਦੁਨੀਆ ਦੇ ਵਿੱਚ ਪਹਿਲੀ ਸ਼ਹਾਦਤ ਹੈ ਔਰ ਉਸ ਨੂੰ ਦੁਨੀਆ ਤੱਕ ਲੈ ਕੇ ਜਾਣਾ, ਔਰ ਇਹ ਯਾਤਰਾ ਇਸ ਲਈ ਵੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ। ਮੈਂ ਹਰ ਇਸ ਯਾਤਰਾ ਦੇ ਨਾਲ ਸੰਬੰਧਿਤ ਹਰ ਚੀਜ਼ ਤੁਹਾਡੇ ਤੱਕ ਲੈ ਕੇ ਆਵਾਂਗਾ। ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਤਖਤ ਸ੍ਰੀ ਪਟਨਾ Takht Sri Patna Sahib ਤੋਂ ਜਾਗ੍ਰਿਤੀ ਯਾਤਰਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾ ਪੁਰਬ ਨੂੰ ਸਮਰਪਿਤ ਇਹ ਜਾਗ੍ਰਿਤੀ ਯਾਤਰਾ ਨੌਂ ਸਟੇਟਾਂ ਦੇ ਵਿੱਚ ਹੁੰਦੀ ਹੋਈ ਪੰਜਾਬ ਪਹੁੰਚੇਗੀ। ਅੱਜ ਤੋਂ ਇਹਦੀ ਆਰੰਭਤਾ ਆ ਔਰ ਇਹ ਬਹੁਤ ਸੋਹਣਾ ਸਮਾਗਮ ਜਿਹੜਾ ਉਲੀਕਿਆ ਗਿਆ। ਪਿੱਛੇ ਤੁਸੀਂ ਫੌਜੀ ਬੈਂਡ ਦੀਆਂ ਤਸਵੀਰਾਂ ਦੇਖ ਸਕਦੇ ਹੋ ਔਰ ਇਹ ਇੱਥੋਂ ਜਿਹੜਾ ਆ ਗੁਰੂ ਕਾ ਬਾਗ ਤੱਕ ਸ੍ਰੀ ਅ, ਪਟਨਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਇੱਥੋਂ ਸ਼ੁਰੂਆਤ ਹੋਏਗੀ ਔਰ ਸ਼ੁਰੂਆਤ ਕਰਕੇ ਇਹ ਪੂਰਾ ਮਾਰਚ ਜਿਹੜਾ ਆ ਅ, ਇਹ ਨੌਂ ਸਟੇਟਾਂ ਦੇ ਵਿੱਚ ਆਏਗਾ ਔਰ ਅਕਤੂਬਰ ਦੇ ਅਖੀਰਲੇ ਮਹੀਨੇ ਇਹ ਪੰਜਾਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਅ, ਜਿਹੜਾ ਆ ਉੱਥੇ ਇਹਦੀ ਸਮਾਪਤੀ ਹੋਏਗੀ। ਔਰ ਇਹ ਤਸਵੀਰਾਂ, ਬਹੁਤ ਸੋਹਣੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅ, ਅਲੌਕਿਕ ਯਾਤਰਾ ਆ ਔਰ ਅਲੌਕਿਕ ਯਾਤਰਾ ਨੂੰ ਸਮਰਪਿਤ ਇਹ ਪੂਰਾ ਅ, ਜਿਹੜਾ ਇੱਕ ਇਵੈਂਟ ਕ੍ਰੀਏਟ ਕੀਤਾ ਗਿਆ ਹੈ। ਤਸਵੀਰਾਂ ਸੋਹਣੀਆਂ ਨੇ ਔਰ ਇਹ ਗੁਰੂ ਕਾ ਬਾਗ ਇਸ ਲਈ ਚੁਣਿਆ ਗਿਆ ਆ, ਕਹਿੰਦੇ ਨੇ ਕਿ ਅ, ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੁੰਦਾ ਹੈ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਨੇ ਉਹ ਇਸ ਉਸ ਸਮੇਂ ਇੱਥੇ ਮੌਜੂਦ ਨਹੀਂ ਸਨ ਔਰ ਜਦੋਂ ਉਹ ਪਹਿਲੀ ਵਾਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਨੇ ਤਾਂ ਉਹ ਗੁਰੂ ਕਾ ਬਾਗ ਅ, ਗੁਰਦੁਆਰਾ ਸਾਹਿਬ ਦੇ ਕੋਲ ਮਿਲੇ ਔਰ ਇੱਥੇ ਬਾਗ ਹੁੰਦਾ ਸੀਗਾ ਜਿਹੜਾ ਇਸ ਸਮੇਂ ਸੁੱਕ ਗਿਆ ਸੀਗਾ, ਪਰ ਗੁਰੂ ਦੇ ਆਉਣ ਦੇ ਨਾਲ ਇਹ ਬਾਗ, ਉਹਨਾਂ ਦੋਹਾਂ ਪਿਓ ਪੁੱਤ ਦੇ ਮਿਲਣ ਦੇ ਨਾਲ ਇਹ ਬਾਗ ਮੁੜ ਸੁਰਜੀਤ ਹੋ ਗਿਆ, ਹਰਾ ਹੋ ਗਿਆ ਔਰ ਇਹ ਤਸਵੀਰ ਜਿਹੜੀ ਆ ਤੁਹਾਡੇ ਸਾਹਮਣੇ ਆ। ਔਰ ਇਹ ਪਾਲਕੀ ਸਾਹਿਬ ਹੈ ਅ, ਜਿਹੜੀ ਕਿ ਨੌਂ ਸਟੇਟਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੂੰ ਲੈ ਕੇ ਘੁੰਮੇਗੀ ਔਰ ਹਥਿਆਰ ਜਿਹੜੇ ਸ਼ਸਤਰ ਨੇ, ਗੁਰੂ ਸਾਹਿਬ ਦੇ ਸ਼ਸਤਰ ਜਿਹੜੇ ਨੇ, ਉਹਨਾਂ ਨੂੰ ਵੀ ਹੈ। ਔਰ ਇਸ ਤੋਂ ਇਲਾਵਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਪਰਿਵਾਰ ਦੇ ਵੱਲੋਂ ਅ, ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦੀਆਂ, ਉਸ ਨੂੰ ਵੀ ਜਿਹੜਾ ਆ ਅ, ਇਹਦੇ ਵਿੱਚ ਰੱਖਿਆ ਗਿਆ ਆ। ਹੱਥ ਲਿਖਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਹੁਕਮਨਾਮੇ ਨੇ, ਉਹਨਾਂ ਨੂੰ ਵੀ ਰੱਖਿਆ ਗਿਆ ਹੈ। ਸੋ ਇਹ ਸੋਹਣੀ ਤਸਵੀਰ, ਸੋਹਣੀ ਪਾਲਕੀ ਜਿਹੜੀ ਹੈ, ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਔਰ ਇੱਥੇ ਬਿਹਾਰ ਸਰਕਾਰ ਦੇ ਵੱਲੋਂ ਵੀ ਬਹੁਤ ਅਰੇਂਜਮੈਂਟ ਕੀਤੇ ਗਏ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪਟਨਾ ਸਰਕਾਰ ਜਿਹੜੀ ਹੈ, ਉਹਨਾਂ ਦੇ ਵੱਲੋਂ ਵੀ ਅਰੇਂਜਮੈਂਟਸ ਜਿਹੜੇ ਨੇ ਉਹ ਕੀਤੇ ਗਏ ਨੇ। ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ, ਜਗਬਾਣੀ ਦੇ ਕੈਮਰਾ ਥਰੂ ਤੁਸੀਂ ਦੇਖ ਰਹੇ ਹੋ। ਔਰ ਇਹ ਬਹੁਤ ਜ਼ਰੂਰੀ ਹੈ ਕਿ ਇਹ ਹਿਊਮਨ ਰਾਈਟ ਲਈ ਦਿੱਤੀ ਗਈ ਦੁਨੀਆ ਦੇ ਵਿੱਚ ਪਹਿਲੀ ਸ਼ਹਾਦਤ ਹੈ ਔਰ ਉਸ ਨੂੰ ਦੁਨੀਆ ਤੱਕ ਲੈ ਕੇ ਜਾਣਾ, ਔਰ ਇਹ ਯਾਤਰਾ ਇਸ ਲਈ ਵੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ। ਮੈਂ ਹਰ ਇਸ ਯਾਤਰਾ ਦੇ ਨਾਲ ਸੰਬੰਧਿਤ ਹਰ ਚੀਜ਼ ਤੁਹਾਡੇ ਤੱਕ ਲੈ ਕੇ ਆਵਾਂਗਾ। ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਤਖਤ ਸ੍ਰੀ ਪਟਨਾ Takht Sri Patna Sahib ਤੋਂ ਜਾਗ੍ਰਿਤੀ ਯਾਤਰਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾ ਪੁਰਬ ਨੂੰ ਸਮਰਪਿਤ ਇਹ ਜਾਗ੍ਰਿਤੀ ਯਾਤਰਾ ਨੌਂ ਸਟੇਟਾਂ ਦੇ ਵਿੱਚ ਹੁੰਦੀ ਹੋਈ ਪੰਜਾਬ ਪਹੁੰਚੇਗੀ। ਅੱਜ ਤੋਂ ਇਹਦੀ ਆਰੰਭਤਾ ਆ ਔਰ ਇਹ ਬਹੁਤ ਸੋਹਣਾ ਸਮਾਗਮ ਜਿਹੜਾ ਉਲੀਕਿਆ ਗਿਆ। ਪਿੱਛੇ ਤੁਸੀਂ ਫੌਜੀ ਬੈਂਡ ਦੀਆਂ ਤਸਵੀਰਾਂ ਦੇਖ ਸਕਦੇ ਹੋ ਔਰ ਇਹ ਇੱਥੋਂ ਜਿਹੜਾ ਆ ਗੁਰੂ ਕਾ ਬਾਗ ਤੱਕ ਸ੍ਰੀ ਪਟਨਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਇੱਥੋਂ ਸ਼ੁਰੂਆਤ ਹੋਏਗੀ ਔਰ ਸ਼ੁਰੂਆਤ ਕਰਕੇ ਇਹ ਪੂਰਾ ਮਾਰਚ ਜਿਹੜਾ ਆ ਇਹ ਨੌਂ ਸਟੇਟਾਂ ਦੇ ਵਿੱਚ ਆਏਗਾ ਔਰ ਅਕਤੂਬਰ ਦੇ ਅਖੀਰਲੇ ਮਹੀਨੇ ਇਹ ਪੰਜਾਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਆ ਉੱਥੇ ਇਹਦੀ ਸਮਾਪਤੀ ਹੋਏਗੀ। ਔਰ ਇਹ ਤਸਵੀਰਾਂ ਬਹੁਤ ਸੋਹਣੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅਲੌਕਿਕ ਯਾਤਰਾ ਆ ਔਰ ਅਲੌਕਿਕ ਯਾਤਰਾ ਨੂੰ ਸਮਰਪਿਤ ਇਹ ਪੂਰਾ ਜਿਹੜਾ ਇੱਕ ਇਵੈਂਟ ਕ੍ਰੀਏਟ ਕੀਤਾ ਗਿਆ, ਤਸਵੀਰਾਂ ਸੋਹਣੀਆਂ ਨੇ। ਔਰ ਗੁਰੂ ਕਾ ਬਾਗ ਇਸ ਲਈ ਚੁਣਿਆ ਗਿਆ ਆ, ਕਹਿੰਦੇ ਨੇ ਕਿ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੁੰਦਾ ਹੈ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਨੇ ਉਹ ਇਸ ਉਸ ਸਮੇਂ ਇੱਥੇ ਮੌਜੂਦ ਨਹੀਂ ਸਨ ਔਰ ਜਦੋਂ ਉਹ ਪਹਿਲੀ ਵਾਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਨੇ ਤਾਂ ਉਹ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਕੋਲ ਮਿਲੇ ਔਰ ਇੱਥੇ ਬਾਗ ਹੁੰਦਾ ਸੀਗਾ ਜਿਹੜਾ ਇਸ ਸਮੇਂ ਸੁੱਕ ਗਿਆ ਸੀਗਾ, ਪਰ ਗੁਰੂ ਦੇ ਆਉਣ ਦੇ ਨਾਲ ਇਹ ਬਾਗ, ਉਹਨਾਂ ਦੋਹਾਂ ਪਿਓ ਪੁੱਤ ਦੇ ਮਿਲਣ ਦੇ ਨਾਲ ਇਹ ਬਾਗ ਮੁੜ ਸੁਰਜੀਤ ਹੋ ਗਿਆ, ਹਰਾ ਹੋ ਗਿਆ ਔਰ ਇਹ ਤਸਵੀਰ ਜਿਹੜੀ ਆ ਤੁਹਾਡੇ ਸਾਹਮਣੇ ਆ। ਔਰ ਇਹ ਪਾਲਕੀ ਸਾਹਿਬ ਹੈ ਜਿਹੜੀ ਕਿ ਨੌਂ ਸਟੇਟਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੂੰ ਲੈ ਕੇ ਘੁੰਮੇਗੀ ਔਰ ਹਥਿਆਰ ਜਿਹੜੇ ਸ਼ਸਤਰ ਨੇ, ਗੁਰੂ ਸਾਹਿਬ ਦੇ ਸ਼ਸਤਰ ਜਿਹੜੇ ਨੇ ਉਹਨਾਂ ਨੂੰ ਵੀ ਹੈ। ਔਰ ਇਸ ਤੋਂ ਇਲਾਵਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਪਰਿਵਾਰ ਦੇ ਵੱਲੋਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦੀਆਂ, ਉਸ ਨੂੰ ਵੀ ਜਿਹੜਾ ਆ ਇਹਦੇ ਵਿੱਚ ਰੱਖਿਆ ਗਿਆ ਆ। ਹੱਥ ਲਿਖਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਹੁਕਮਨਾਮੇ ਨੇ ਉਹਨਾਂ ਨੂੰ ਵੀ ਰੱਖਿਆ ਗਿਆ ਹੈ। ਸੋ ਇਹ ਸੋਹਣੀ ਤਸਵੀਰ, ਸੋਹਣੀ ਪਾਲਕੀ ਜਿਹੜੀ ਹੈ ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਔਰ ਇੱਥੇ ਬਿਹਾਰ ਸਰਕਾਰ ਦੇ ਵੱਲੋਂ ਵੀ ਬਹੁਤ ਅਰੇਂਜਮੈਂਟ ਕੀਤੇ ਗਏ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪਟਨਾ ਸਰਕਾਰ ਜਿਹੜੀ ਹੈ ਉਹਨਾਂ ਦੇ ਵੱਲੋਂ ਵੀ ਅਰੇਂਜਮੈਂਟਸ ਜਿਹੜੇ ਨੇ ਉਹ ਕੀਤੇ ਗਏ ਨੇ। ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ, ਜਗਬਾਣੀ ਦੇ ਕੈਮਰਾ ਥਰੂ ਤੁਸੀਂ ਦੇਖ ਰਹੇ ਹੋ। ਔਰ ਇਹ ਬਹੁਤ ਜ਼ਰੂਰੀ ਹੈ ਕਿ ਇਹ ਹਿਊਮਨ ਰਾਈਟ ਲਈ ਦਿੱਤੀ ਗਈ ਦੁਨੀਆ ਦੇ ਵਿੱਚ ਪਹਿਲੀ ਸ਼ਹਾਦਤ ਹੈ ਔਰ ਉਸ ਨੂੰ ਦੁਨੀਆ ਤੱਕ ਲੈ ਕੇ ਜਾਣਾ, ਔਰ ਇਹ ਯਾਤਰਾ ਇਸ ਲਈ ਵੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ। ਮੈਂ ਹਰ ਇਸ ਯਾਤਰਾ ਦੇ ਨਾਲ ਸੰਬੰਧਿਤ ਹਰ ਚੀਜ਼ ਤੁਹਾਡੇ ਤੱਕ ਲੈ ਕੇ ਆਵਾਂਗਾ। ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਤਖਤ ਸ੍ਰੀ ਪਟਨਾ।
Takht Sri Patna Sahib ਤੋਂ ਜਾਗ੍ਰਿਤੀ ਯਾਤਰਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾ ਪੁਰਬ ਨੂੰ ਸਮਰਪਿਤ ਇਹ ਜਾਗ੍ਰਿਤੀ ਯਾਤਰਾ ਨੌਂ ਸਟੇਟਾਂ ਦੇ ਵਿੱਚ ਹੁੰਦੀ ਹੋਈ ਪੰਜਾਬ ਪਹੁੰਚੇਗੀ। ਅੱਜ ਤੋਂ ਇਹਦੀ ਆਰੰਭਤਾ ਆ ਔਰ ਇਹ ਬਹੁਤ ਸੋਹਣਾ ਸਮਾਗਮ ਜਿਹੜਾ ਉਲੀਕਿਆ ਗਿਆ। ਪਿੱਛੇ ਤੁਸੀਂ ਫੌਜੀ ਬੈਂਡ ਦੀਆਂ ਤਸਵੀਰਾਂ ਦੇਖ ਸਕਦੇ ਹੋ ਔਰ ਇਹ ਇੱਥੋਂ ਜਿਹੜਾ ਆ ਗੁਰੂ ਕਾ ਬਾਗ ਤੱਕ ਸ੍ਰੀ ਪਟਨਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਇੱਥੋਂ ਸ਼ੁਰੂਆਤ ਹੋਏਗੀ ਔਰ ਸ਼ੁਰੂਆਤ ਕਰਕੇ ਇਹ ਪੂਰਾ ਮਾਰਚ ਜਿਹੜਾ ਆ ਇਹ ਨੌਂ ਸਟੇਟਾਂ ਦੇ ਵਿੱਚ ਆਏਗਾ ਔਰ ਅਕਤੂਬਰ ਦੇ ਅਖੀਰਲੇ ਮਹੀਨੇ ਇਹ ਪੰਜਾਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਆ ਉੱਥੇ ਇਹਦੀ ਸਮਾਪਤੀ ਹੋਏਗੀ। ਔਰ ਇਹ ਤਸਵੀਰਾਂ, ਬਹੁਤ ਸੋਹਣੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅਲੌਕਿਕ ਯਾਤਰਾ ਆ ਔਰ ਅਲੌਕਿਕ ਯਾਤਰਾ ਨੂੰ ਸਮਰਪਿਤ ਇਹ ਪੂਰਾ ਜਿਹੜਾ ਇੱਕ ਇਵੈਂਟ ਕ੍ਰੀਏਟ ਕੀਤਾ ਗਿਆ, ਤਸਵੀਰਾਂ ਸੋਹਣੀਆਂ ਨੇ। ਔਰ ਗੁਰੂ ਕਾ ਬਾਗ ਇਸ ਲਈ ਚੁਣਿਆ ਗਿਆ ਆ, ਕਹਿੰਦੇ ਨੇ ਕਿ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੁੰਦਾ ਹੈ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਨੇ ਉਹ ਇਸ ਉਸ ਸਮੇਂ ਇੱਥੇ ਮੌਜੂਦ ਨਹੀਂ ਸਨ ਔਰ ਜਦੋਂ ਉਹ ਪਹਿਲੀ ਵਾਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਨੇ ਤਾਂ ਉਹ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਕੋਲ ਮਿਲੇ ਔਰ ਇੱਥੇ ਬਾਗ ਹੁੰਦਾ ਸੀਗਾ ਜਿਹੜਾ ਇਸ ਸਮੇਂ ਸੁੱਕ ਗਿਆ ਸੀਗਾ, ਪਰ ਗੁਰੂ ਦੇ ਆਉਣ ਦੇ ਨਾਲ ਇਹ ਬਾਗ, ਉਹਨਾਂ ਦੋਹਾਂ ਪਿਓ ਪੁੱਤ ਦੇ ਮਿਲਣ ਦੇ ਨਾਲ ਇਹ ਬਾਗ ਮੁੜ ਸੁਰਜੀਤ ਹੋ ਗਿਆ, ਹਰਾ ਹੋ ਗਿਆ ਔਰ ਇਹ ਤਸਵੀਰ ਜਿਹੜੀ ਆ ਤੁਹਾਡੇ ਸਾਹਮਣੇ ਆ। ਔਰ ਇਹ ਪਾਲਕੀ ਸਾਹਿਬ ਹੈ ਜਿਹੜੀ ਕਿ ਨੌਂ ਸਟੇਟਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੂੰ ਲੈ ਕੇ ਘੁੰਮੇਗੀ ਔਰ ਹਥਿਆਰ ਜਿਹੜੇ ਸ਼ਸਤਰ ਨੇ, ਗੁਰੂ ਸਾਹਿਬ ਦੇ ਸ਼ਸਤਰ ਜਿਹੜੇ ਨੇ, ਉਹਨਾਂ ਨੂੰ ਵੀ ਹੈ। ਔਰ ਇਸ ਤੋਂ ਇਲਾਵਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਪਰਿਵਾਰ ਦੇ ਵੱਲੋਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦੀਆਂ, ਉਸ ਨੂੰ ਵੀ ਜਿਹੜਾ ਆ ਇਹਦੇ ਵਿੱਚ ਰੱਖਿਆ ਗਿਆ ਆ। ਹੱਥ ਲਿਖਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਹੁਕਮਨਾਮੇ ਨੇ, ਉਹਨਾਂ ਨੂੰ ਵੀ ਰੱਖਿਆ ਗਿਆ ਹੈ। ਸੋ ਇਹ ਸੋਹਣੀ ਤਸਵੀਰ, ਸੋਹਣੀ ਪਾਲਕੀ ਜਿਹੜੀ ਹੈ, ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਔਰ ਇੱਥੇ ਬਿਹਾਰ ਸਰਕਾਰ ਦੇ ਵੱਲੋਂ ਵੀ ਬਹੁਤ ਅਰੇਂਜਮੈਂਟ ਕੀਤੇ ਗਏ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪਟਨਾ ਸਰਕਾਰ ਜਿਹੜੀ ਹੈ, ਉਹਨਾਂ ਦੇ ਵੱਲੋਂ ਵੀ ਅਰੇਂਜਮੈਂਟਸ ਜਿਹੜੇ ਨੇ ਉਹ ਕੀਤੇ ਗਏ ਨੇ। ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ, ਜਗਬਾਣੀ ਦੇ ਕੈਮਰਾ ਥਰੂ ਤੁਸੀਂ ਦੇਖ ਰਹੇ ਹੋ। ਔਰ ਇਹ ਬਹੁਤ ਜ਼ਰੂਰੀ ਹੈ ਕਿ ਇਹ ਹਿਊਮਨ ਰਾਈਟ ਲਈ ਦਿੱਤੀ ਗਈ ਦੁਨੀਆ ਦੇ ਵਿੱਚ ਪਹਿਲੀ ਸ਼ਹਾਦਤ ਹੈ ਔਰ ਉਸ ਨੂੰ ਦੁਨੀਆ ਤੱਕ ਲੈ ਕੇ ਜਾਣਾ, ਔਰ ਇਹ ਯਾਤਰਾ ਇਸ ਲਈ ਵੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ। ਮੈਂ ਹਰ ਇਸ ਯਾਤਰਾ ਦੇ ਨਾਲ ਸੰਬੰਧਿਤ ਹਰ ਚੀਜ਼ ਤੁਹਾਡੇ ਤੱਕ ਲੈ ਕੇ ਆਵਾਂਗਾ। ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਤਖਤ ਸ੍ਰੀ ਪਟਨਾ Takht Sri Patna Sahib ਤੋਂ ਜਾਗ੍ਰਿਤੀ ਯਾਤਰਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾ ਪੁਰਬ ਨੂੰ ਸਮਰਪਿਤ ਇਹ ਜਾਗ੍ਰਿਤੀ ਯਾਤਰਾ ਨੌਂ ਸਟੇਟਾਂ ਦੇ ਵਿੱਚ ਹੁੰਦੀ ਹੋਈ ਪੰਜਾਬ ਪਹੁੰਚੇਗੀ। ਅੱਜ ਤੋਂ ਇਹਦੀ ਆਰੰਭਤਾ ਆ ਔਰ ਇਹ ਬਹੁਤ ਸੋਹਣਾ ਸਮਾਗਮ ਜਿਹੜਾ ਉਲੀਕਿਆ ਗਿਆ। ਪਿੱਛੇ ਤੁਸੀਂ ਫੌਜੀ ਬੈਂਡ ਦੀਆਂ ਤਸਵੀਰਾਂ ਦੇਖ ਸਕਦੇ ਹੋ ਔਰ ਇਹ ਇੱਥੋਂ ਜਿਹੜਾ ਆ ਗੁਰੂ ਕਾ ਬਾਗ ਤੱਕ ਸ੍ਰੀ ਪਟਨਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਇੱਥੋਂ ਸ਼ੁਰੂਆਤ ਹੋਏਗੀ ਔਰ ਸ਼ੁਰੂਆਤ ਕਰਕੇ ਇਹ ਪੂਰਾ ਮਾਰਚ ਜਿਹੜਾ ਆ ਇਹ ਨੌਂ ਸਟੇਟਾਂ ਦੇ ਵਿੱਚ ਆਏਗਾ ਔਰ ਅਕਤੂਬਰ ਦੇ ਅਖੀਰਲੇ ਮਹੀਨੇ ਇਹ ਪੰਜਾਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਆ ਉੱਥੇ ਇਹਦੀ ਸਮਾਪਤੀ ਹੋਏਗੀ। ਔਰ ਇਹ ਤਸਵੀਰਾਂ, ਬਹੁਤ ਸੋਹਣੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅਲੌਕਿਕ ਯਾਤਰਾ ਆ ਔਰ ਅਲੌਕਿਕ ਯਾਤਰਾ ਨੂੰ ਸਮਰਪਿਤ ਇਹ ਪੂਰਾ ਜਿਹੜਾ ਇੱਕ ਇਵੈਂਟ ਕ੍ਰੀਏਟ ਕੀਤਾ ਗਿਆ। ਤਸਵੀਰਾਂ ਸੋਹਣੀਆਂ ਨੇ ਔਰ ਗੁਰੂ ਕਾ ਬਾਗ ਇਸ ਲਈ ਚੁਣਿਆ ਗਿਆ ਆ, ਕਹਿੰਦੇ ਨੇ ਕਿ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੁੰਦਾ ਹੈ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਨੇ ਉਹ ਇਸ ਉਸ ਸਮੇਂ ਇੱਥੇ ਮੌਜੂਦ ਨਹੀਂ ਸਨ ਔਰ ਜਦੋਂ ਉਹ ਪਹਿਲੀ ਵਾਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਨੇ ਤਾਂ ਉਹ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਕੋਲ ਮਿਲੇ ਔਰ ਇੱਥੇ ਬਾਗ ਹੁੰਦਾ ਸੀਗਾ ਜਿਹੜਾ ਇਸ ਸਮੇਂ ਸੁੱਕ ਗਿਆ ਸੀਗਾ, ਪਰ ਗੁਰੂ ਦੇ ਆਉਣ ਦੇ ਨਾਲ ਇਹ ਬਾਗ, ਉਹਨਾਂ ਦੋਹਾਂ ਪਿਓ ਪੁੱਤ ਦੇ ਮਿਲਣ ਦੇ ਨਾਲ ਇਹ ਬਾਗ ਮੁੜ ਸੁਰਜੀਤ ਹੋ ਗਿਆ, ਹਰਾ ਹੋ ਗਿਆ ਔਰ ਇਹ ਤਸਵੀਰ ਜਿਹੜੀ ਆ ਤੁਹਾਡੇ ਸਾਹਮਣੇ ਆ। ਔਰ ਇਹ ਪਾਲਕੀ ਸਾਹਿਬ ਹੈ ਜਿਹੜੀ ਕਿ ਨੌਂ ਸਟੇਟਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੂੰ ਲੈ ਕੇ ਘੁੰਮੇਗੀ ਔਰ ਹਥਿਆਰ ਜਿਹੜੇ ਸ਼ਸਤਰ ਨੇ, ਗੁਰੂ ਸਾਹਿਬ ਦੇ ਸ਼ਸਤਰ ਜਿਹੜੇ ਨੇ ਉਹਨਾਂ ਨੂੰ ਵੀ ਹੈ। ਔਰ ਇਸ ਤੋਂ ਇਲਾਵਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਪਰਿਵਾਰ ਦੇ ਵੱਲੋਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦੀਆਂ, ਉਸ ਨੂੰ ਵੀ ਜਿਹੜਾ ਆ ਇਹਦੇ ਵਿੱਚ ਰੱਖਿਆ ਗਿਆ ਆ। ਹੱਥ ਲਿਖਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਹੁਕਮਨਾਮੇ ਨੇ ਉਹਨਾਂ ਨੂੰ ਵੀ ਰੱਖਿਆ ਗਿਆ ਹੈ। ਸੋ ਇਹ ਸੋਹਣੀ ਤਸਵੀਰ, ਸੋਹਣੀ ਪਾਲਕੀ ਜਿਹੜੀ ਹੈ ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਔਰ ਇੱਥੇ ਬਿਹਾਰ ਸਰਕਾਰ ਦੇ ਵੱਲੋਂ ਵੀ ਬਹੁਤ ਅਰੇਂਜਮੈਂਟ ਕੀਤੇ ਗਏ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪਟਨਾ ਸਰਕਾਰ ਜਿਹੜੀ ਹੈ ਉਹਨਾਂ ਦੇ ਵੱਲੋਂ ਵੀ ਅਰੇਂਜਮੈਂਟਸ ਜਿਹੜੇ ਨੇ ਉਹ ਕੀਤੇ ਗਏ ਨੇ। ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ, ਜਗਬਾਣੀ ਦੇ ਕੈਮਰਾ ਥਰੂ ਤੁਸੀਂ ਦੇਖ ਰਹੇ ਹੋ। ਔਰ ਇਹ ਬਹੁਤ ਜ਼ਰੂਰੀ ਹੈ ਕਿ ਇਹ ਹਿਊਮਨ ਰਾਈਟ ਲਈ ਦਿੱਤੀ ਗਈ ਦੁਨੀਆ ਦੇ ਵਿੱਚ ਪਹਿਲੀ ਸ਼ਹਾਦਤ ਹੈ ਔਰ ਉਸ ਨੂੰ ਦੁਨੀਆ ਤੱਕ ਲੈ ਕੇ ਜਾਣਾ, ਔਰ ਇਹ ਯਾਤਰਾ ਇਸ ਲਈ ਵੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ। ਮੈਂ ਹਰ ਇਸ ਯਾਤਰਾ ਦੇ ਨਾਲ ਸੰਬੰਧਿਤ ਹਰ ਚੀਜ਼ ਤੁਹਾਡੇ ਤੱਕ ਲੈ ਕੇ ਆਵਾਂਗਾ। ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਤਖਤ ਸ੍ਰੀ ਪਟ Takht Sri Patna Sahib ਤੋਂ ਜਾਗ੍ਰਿਤੀ ਯਾਤਰਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾ ਪੁਰਬ ਨੂੰ ਸਮਰਪਿਤ ਇਹ ਜਾਗ੍ਰਿਤੀ ਯਾਤਰਾ ਨੌਂ ਸਟੇਟਾਂ ਦੇ ਵਿੱਚ ਹੁੰਦੀ ਹੋਈ ਪੰਜਾਬ ਪਹੁੰਚੇਗੀ। ਅੱਜ ਤੋਂ ਇਹਦੀ ਆਰੰਭਤਾ ਆ ਔਰ ਇਹ ਬਹੁਤ ਸੋਹਣਾ ਸਮਾਗਮ ਜਿਹੜਾ ਉਲੀਕਿਆ ਗਿਆ। ਪਿੱਛੇ ਤੁਸੀਂ ਫੌਜੀ ਬੈਂਡ ਦੀਆਂ ਤਸਵੀਰਾਂ ਦੇਖ ਸਕਦੇ ਹੋ ਔਰ ਇਹ ਇੱਥੋਂ ਜਿਹੜਾ ਆ ਗੁਰੂ ਕਾ ਬਾਗ Takht Sri Patna Sahib ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਇੱਥੋਂ ਸ਼ੁਰੂਆਤ ਹੋਏਗੀ ਔਰ ਸ਼ੁਰੂਆਤ ਕਰਕੇ ਇਹ ਪੂਰਾ ਮਾਰਚ ਜਿਹੜਾ ਆ ਇਹ ਨੌਂ ਸਟੇਟਾਂ ਦੇ ਵਿੱਚ ਆਏਗਾ ਔਰ ਅਕਤੂਬਰ ਦੇ ਅਖੀਰਲੇ ਮਹੀਨੇ ਇਹ ਪੰਜਾਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਆ ਉੱਥੇ ਇਹਦੀ ਸਮਾਪਤੀ ਹੋਏਗੀ। ਔਰ ਇਹ ਤਸਵੀਰਾਂ, ਬਹੁਤ ਸੋਹਣੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅਲੌਕਿਕ ਯਾਤਰਾ ਆ ਔਰ ਅਲੌਕਿਕ ਯਾਤਰਾ ਨੂੰ ਸਮਰਪਿਤ ਇਹ ਪੂਰਾ ਜਿਹੜਾ ਇੱਕ ਇਵੈਂਟ ਕ੍ਰੀਏਟ ਕੀਤਾ ਗਿਆ। ਤਸਵੀਰਾਂ ਸੋਹਣੀਆਂ ਨੇ ਔਰ ਗੁਰੂ ਕਾ ਬਾਗ ਇਸ ਲਈ ਚੁਣਿਆ ਗਿਆ ਆ, ਕਹਿੰਦੇ ਨੇ ਕਿ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੁੰਦਾ ਹੈ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਨੇ ਉਹ ਇਸ ਉਸ ਸਮੇਂ ਇੱਥੇ ਮੌਜੂਦ ਨਹੀਂ ਸਨ ਔਰ ਜਦੋਂ ਉਹ ਪਹਿਲੀ ਵਾਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਨੇ ਤਾਂ ਉਹ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਕੋਲ ਮਿਲੇ ਔਰ ਇੱਥੇ ਬਾਗ ਹੁੰਦਾ ਸੀਗਾ ਜਿਹੜਾ ਇਸ ਸਮੇਂ ਸੁੱਕ ਗਿਆ ਸੀਗਾ, ਪਰ ਗੁਰੂ ਦੇ ਆਉਣ ਦੇ ਨਾਲ ਇਹ ਬਾਗ, ਉਹਨਾਂ ਦੋਹਾਂ ਪਿਓ ਪੁੱਤ ਦੇ ਮਿਲਣ ਦੇ ਨਾਲ ਇਹ ਬਾਗ ਮੁੜ ਸੁਰਜੀਤ ਹੋ ਗਿਆ, ਹਰਾ ਹੋ ਗਿਆ ਔਰ ਇਹ ਤਸਵੀਰ ਜਿਹੜੀ ਆ ਤੁਹਾਡੇ ਸਾਹਮਣੇ ਆ। ਔਰ ਇਹ ਪਾਲਕੀ ਸਾਹਿਬ ਹੈ ਜਿਹੜੀ ਕਿ ਨੌ ਸਟੇਟਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੂੰ ਲੈ ਕੇ ਘੁੰਮੇਗੀ ਔਰ ਹਥਿਆਰ ਜਿਹੜੇ ਸ਼ਸਤਰ ਨੇ, ਗੁਰੂ ਸਾਹਿਬ ਦੇ ਸ਼ਸਤਰ ਜਿਹੜੇ ਨੇ, ਉਹਨਾਂ ਨੂੰ ਵੀ ਹੈ। ਔਰ ਇਸ ਤੋਂ ਇਲਾਵਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਪਰਿਵਾਰ ਦੇ ਵੱਲੋਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦੀਆਂ, ਉਸ ਨੂੰ ਵੀ ਜਿਹੜਾ ਆ ਇਹਦੇ ਵਿੱਚ ਰੱਖਿਆ ਗਿਆ ਆ। ਹੱਥ ਲਿਖਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਹੁਕਮਨਾਮੇ ਨੇ, ਉਹਨਾਂ ਨੂੰ ਵੀ ਰੱਖਿਆ ਗਿਆ ਹੈ। ਸੋ ਇਹ ਸੋਹਣੀ ਤਸਵੀਰ, ਸੋਹਣੀ ਪਾਲਕੀ ਜਿਹੜੀ ਹੈ, ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਔਰ ਇੱਥੇ ਬਿਹਾਰ ਸਰਕਾਰ ਦੇ ਵੱਲੋਂ ਵੀ ਬਹੁਤ ਅਰੇਂਜਮੈਂਟ ਕੀਤੇ ਗਏ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪਟਨਾ ਸਰਕਾਰ ਜਿਹੜੀ ਹੈ, ਉਹਨਾਂ ਦੇ ਵੱਲੋਂ ਵੀ ਅਰੇਂਜਮੈਂਟਸ ਜਿਹੜੇ ਨੇ ਉਹ ਕੀਤੇ ਗਏ ਨੇ। ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ, ਜਗਬਾਣੀ ਦੇ ਕੈਮਰਾ ਥਰੂ ਤੁਸੀਂ ਦੇਖ ਰਹੇ ਹੋ। ਔਰ ਇਹ ਬਹੁਤ ਜ਼ਰੂਰੀ ਹੈ ਕਿ ਇਹ ਹਿਊਮਨ ਰਾਈਟ ਲਈ ਦਿੱਤੀ ਗਈ ਦੁਨੀਆ ਦੇ ਵਿੱਚ ਪਹਿਲੀ ਸ਼ਹਾਦਤ ਹੈ ਔਰ ਉਸ ਨੂੰ ਦੁਨੀਆ ਤੱਕ ਲੈ ਕੇ ਜਾਣਾ, ਔਰ ਇਹ ਯਾਤਰਾ ਇਸ ਲਈ ਵੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ। ਮੈਂ ਹਰ ਇਸ ਯਾਤਰਾ ਦੇ ਨਾਲ ਸੰਬੰਧਿਤ ਹਰ ਚੀਜ਼ ਤੁਹਾਡੇ ਤੱਕ ਲੈ ਕੇ ਆਵਾਂਗਾ। ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਤਖਤ ਸ੍ਰੀ ਪਟਨਾ Takht Sri Patna Sahib ਤੋਂ ਜਾਗ੍ਰਿਤੀ ਯਾਤਰਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾ ਪੁਰਬ ਨੂੰ ਸਮਰਪਿਤ ਇਹ ਜਾਗ੍ਰਿਤੀ ਯਾਤਰਾ ਨੌ ਸਟੇਟਾਂ ਦੇ ਵਿੱਚ ਹੁੰਦੀ ਹੋਈ ਪੰਜਾਬ ਪਹੁੰਚੇਗੀ। ਅੱਜ ਤੋਂ ਇਹਦੀ ਆਰੰਭਤਾ ਆ ਔਰ ਇਹ ਬਹੁਤ ਸੋਹਣਾ ਸਮਾਗਮ ਜਿਹੜਾ ਉਲੀਕਿਆ ਗਿਆ। ਪਿੱਛੇ ਤੁਸੀਂ ਫੌਜੀ ਬੈਂਡ ਦੀਆਂ ਤਸਵੀਰਾਂ ਦੇਖ ਸਕਦੇ ਹੋ ਔਰ ਇਹ ਇੱਥੋਂ ਜਿਹੜਾ ਆ ਗੁਰੂ ਕਾ ਬਾਗ ਤੱਕ ਸ੍ਰੀ ਪਟਨਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਇੱਥੋਂ ਸ਼ੁਰੂਆਤ ਹੋਏਗੀ ਔਰ ਸ਼ੁਰੂਆਤ ਕਰਕੇ ਇਹ ਪੂਰਾ ਮਾਰਚ ਜਿਹੜਾ ਆ ਇਹ ਨੌ ਸਟੇਟਾਂ ਦੇ ਵਿੱਚ ਆਏਗਾ ਔਰ ਅਕਤੂਬਰ ਦੇ ਅਖੀਰਲੇ ਮਹੀਨੇ ਇਹ ਪੰਜਾਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਆ ਉੱਥੇ ਇਹਦੀ ਸਮਾਪਤੀ ਹੋਏਗੀ। ਔਰ ਇਹ ਤਸਵੀਰਾਂ, ਬਹੁਤ ਸੋਹਣੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅਲੌਕਿਕ।